ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤਿੰਨ ਵੱਡੀਆਂ ਖਬਰਾਂ ਦਾ ਰੁਖ ਕਰਦੇ ਹਾਂ। ਇਹ ਖਬਰਾਂ ਜੁੜੀਆਂ ਨੇ ਸਰਪੰਚੀ ਦੇ ਨਾਲ। ਜੋ ਪੰਜਾਬ ਦੇ ਵਿੱਚ ਅੱਜ ਹਾਲਾਤ ਹੋ ਰਹੇ ਨੇ, ਜੋ ਪੰਜਾਬ ਦਾ ਅੱਜ ਮਾਹੌਲ ਹੋ ਰਿਹਾ ਹੈਗਾ, ਉਹ ਤੁਹਾਨੂੰ ਦੱਸਦੇ ਹਾਂ ਕਿ ਥਾਂ ਥਾਂ ਤੇ ਜਿਹੜੇ ਇੱਟਾਂ, ਰੋੜੇ, ਗੋਲੀਆਂ ਚੱਲ ਰਹੀਆਂ ਨੇ, ਅਨੇਕਾਂ ਜਿਹੜੀਆਂ ਥਾਵਾਂ ਤੇ ਜਿਹੜੀਆਂ ਘਟਨਾਵਾਂ ਵਾਪਰ ਕੇ ਸਾਹਮਣੇ ਆ ਰਹੀਆਂ ਨੇ। ਇਹ ਤੇ ਚੱਲਦੇ ਆ ਤੁਹਾਨੂੰ ਦੱਸ ਦਈਏ ਕਿ ਅੱਜ ਨੋਮੀਨੇਸ਼ਨ ਭਰਨ ਦੇ ਜਿਹੜੇ ਕਾਂਗਰਸੀ ਅਤੇ ਪੁਲਿਸ ਵਿਚਾਲੇ ਜਿਹੜੀ ਆਪਸ ਇੱਕ ਝੜਪ ਹੋਈ ਆ, ਬਹੁਤ ਵੱਡੀ ਝੜਪ ਹੋਈ ਆ। ਪੁਲਿਸ ਤੇ ਅਤੇ ਪਿੰਡ ਦੇ ਲੋਕ, ਜੀਰਾ ਪਿੰਡ ਦੇ ਲੋਕ ਆਹਮੋ ਸਾਹਮਣੇ ਹੋਏ ਨੇ। ਪੁਲਿਸ ਨੇ ਵੀ ਡੰਡੇ ਵਰ੍ਹਾਏ ਨੇ ਤੇ ਲੋਕਾਂ ਨੇ ਵੀ ਜਿਹੜੇ ਇੱਟਾਂ ਰੋੜੇ ਚਲਾਏ ਨੇ ਪੁਲਿਸ ਦੇ ਉੱਤੇ। ਇਸ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਇਹ ਅਪਡੇਟ ਆ, ਬਹੁਤ ਵੱਡੀ ਖਬਰ ਆ ਕਿ ਜੀਰੇ ਦੇ ਵਿੱਚ ਦੂਜੀ ਵਾਰ ਜਿਹੜਾ ਪੁਲਿਸ ਦੇ ਨਾਲ ਜਿਹੜਾ ਕਾਂਗਰਸੀਆਂ ਦਾ ਜਿਹੜਾ ਟਾਕਰਾ ਹੋਇਆਗਾ। ਤੇ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਕਿ ਕੁਲਵੀਰ ਜੀਰਾ ਜਿਹੜਾ ਵਿਧਾਇਕ ਨੇ ਸਾਬਕਾ, ਉਹਨੂੰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਜਿਹੜਾ ਕਾਫੀ ਜਿਹੜਾ ਉੱਥੇ ਮਾਹੌਲ ਖਰਾਬ ਹੋਇਆ ਸੀ ਤੇ ਸੱਟਾਂ ਵੀ ਲੱਗੀਆਂ ਸੀ ਇੱਕ ਦੂਜੇ ਦੇ, ਤੇ ਉਹ ਅੱਜ ਜਿਹੜਾ ਦੁਬਾਰੇ ਫੇਰ ਜਿਹੜਾ ਨਵਾਂ ਰੂਪ ਧਾਰ ਲਿਆ। ਤੇ ਤੁਹਾਨੂੰ ਅੱਗੇ ਦੱਸ ਦਈਏ ਕਿ ਦੂਜੇ ਪਾਸੇ ਨਿਹਾਲ ਸਿੰਘ ਵਾਲੇ ਵਿਖੇ ਵੀ ਜਿਹੜਾ ਕਾਂਗਰਸੀਆਂ ਵੱਲੋਂ ਜਿਹੜਾ ਦੋਸ਼ ਲਾਇਆ ਜਾ ਰਿਹਾ ਹੈਗਾ ਕਿ ਜਿਹੜਾ ਸਾਡੇ ਨੋਮੀਨੇਸ਼ਨ ਫਾਰਮ ਜਿਹੜੇ ਉਹ ਭਰ ਨਹੀਂ ਦਿੱਤੇ ਜਾ ਰਹੇ ਆਮ ਆਦਮੀ ਪਾਰਟੀ ਵੱਲੋਂ, ਤੇ ਜਿਹੜਾ ਕਿ ਬੰਦੇ ਉਹਨਾਂ ਦੇ ਬੰਦੇ ਆਪਦੇ ਬੰਦੇ ਆ, ਜਾਣੀ ਕਿ ਉਹਨਾਂ ਨੂੰ ਜਿਹੜਾ ਕਿ ਪਹਿਲਾਂ ਦੇ ਤੌਰ ਤੇ ਜਿਹੜਾ ਆਧਾਰ ਤੇ ਜਿਹੜਾ ਫਾਰਮ ਭਰਨ ਦਿੱਤੇ ਜਾ ਰਹੇ ਆ। ਕੋਈ ਬੈਠਣ ਨੂੰ ਟਿਕਾਣਾ ਨਹੀਂ, ਕੋਈ ਪਾਣੀ ਪੀਣ ਨੂੰ ਜਗ੍ਹਾ ਨਹੀਂ, ਕੋਈ ਪੁਲਿਸ ਮੁਲਾਜ਼ਮ ਨਹੀਂ ਦੀਂਹਦਾ ਕਿਤੇ ਕਿ ਜਿਹੜਾ ਇੱਕ ਦੂਜੇ ਨੂੰ ਜਿਹੜਾ ਸ਼ਾਂਤ ਕਰ ਸਕੇ। ਤੇ ਉੱਥੇ ਵੀ ਜਿਹੜਾ ਕਾਂਗਰਸ ਦੇ ਨਾਲ ਜਿਹੜਾ ਮਾਹੌਲ ਆ ਜਿਹੜਾ ਉਹ ਕਾਫੀ ਗਰਮ ਹੁੰਦਾ ਵਿਖਾਈ ਦੇ ਰਿਹਾ ਗਾ। ਤੁਸੀਂ ਨਾਲ ਵੀਡੀਓ ਵੀ ਦੇਖ ਰਹੇ ਹੋ। ਇਹ ਜਿਹੜੀ ਵੀਡੀਓ ਆ, ਇਹ ਪਿੰਡ ਜਿਹੜੇ ਨਿਹਾਲ ਸਿੰਘ ਵਾਲੇ ਦੀ ਦੱਸੀ ਜਾ ਰਹੀ ਆ ਕਿ ਉੱਥੇ ਜਿਹੜਾ ਆਪ ਦੇ ਵਿੱਚ ਟਕਰਾਅਬਾਜ਼ੀ ਤੋਂ ਲੈ ਕੇ ਜਿਹੜਾ ਹੋਰ ਕਾਫੀ ਰੌਲਾ ਗੌਲਾ ਪਿਆ ਗਾ। ਤੇ ਜਿਹੜੀ ਇਹ ਪੰਚਾਇਤੀ ਦੀ, ਹਾਲੇ ਤਾਂ ਪੰਚਾਇਤੀ ਦੀਆਂ ਚੋਣਾਂ ਨੇ, ਤੇ ਜੇਕਰ ਦੁਬਾਰੇ ਐਮਪੀ ਜਾਂ ਵਿਧਾਇਕਾਂ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਇਸ ਨੂੰ ਲੈ ਕੇ ਕੀ ਕੁਝ ਹੋਊਗਾ, ਇਹ ਤਾਂ ਤੁਹਾਨੂੰ ਪਤਾ ਲੱਗ ਚੁੱਕਿਆ ਕਿ ਪੰਜਾਬ ਦੇ ਅੰਦਰ ਇਸ ਤਰ੍ਹਾਂ ਜਿਹੜਾ ਘੋਰ ਆਪਾਂ ਕਹਿ ਦਈਏ ਕਿ ਅੱਜ ਜਿਹੜਾ ਇਹ ਧੱਕੇਸ਼ਾਹੀਆਂ ਹੋ ਰਹੀਆਂ ਨੇ ਤੇ ਲੋਕਾਂ ਵੱਲੋਂ ਪੁਲਿਸ ਤੇ ਡਲੇ ਚਲਾ ਚਲਾਏ ਜਾ ਰਹੇ ਨੇ ਤੇ ਪੁਲਿਸ ਵੱਲੋਂ ਲੋਕਾਂ ਤੇ ਡੰਡੇ ਵਰ੍ਹਾਏ ਜਾ ਰਹੇ ਨੇ।
ਇਹ ਕਿਹਦਾ ਕਸੂਰ ਆ, ਕਿਹਦਾ ਨਾ ਕਸੂਰ ਆ, ਇਹ ਤਾਂ ਜਿਹੜਾ ਆਉਣ ਵਾਲਾ ਵਕਤ ਦੱਸੂਗਾ। ਇਸ ਤੋਂ ਇਲਾਵਾ ਪਹਿਲਾਂ ਵੀ ਜਿਹੜਾ ਜੀਰੇ ਦੇ ਵਿੱਚ ਘਟਨਾ ਹੋਈ ਸੀ, ਪ੍ਰਸ਼ਾਸਨ ਵੱਲੋਂ ਡੇਢ ਸੌ ਦੇ ਕਰੀਬ ਜਿਹੜਾ ਵਿਅਕਤੀਆਂ ਤੇ ਪਰਚੇ ਦਰਜ ਕੀਤੇ ਹੋਏ ਨੇ ਤੇ ਅੱਜ ਫਿਰ ਦੁਬਾਰੇ ਫਿਰ ਇਹ ਜਿਹੜੀ ਘਟਨਾ ਵਾਪਰਦੀ ਆ ਵਾਪਰੀ ਆ, ਬਹੁਤ ਮੰਦਭਾਗੀ ਘਟਨਾ ਗੀ। ਤੇ ਇੱਕ ਦੂਸਰੀ ਤੁਹਾਨੂੰ ਨਾਲ ਤੀਜੀ ਜਿਹੜੀ ਖਬਰ ਆ, ਉਹ ਬੜੀ ਅਹਿਮ ਤੇ ਸੋਚਣ ਵਾਲੀ ਖਬਰ ਆ ਕਿ ਆਪਾਂ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦੋਨੇ ਪਾਰਟੀ ਨੇ ਆਪਾਂ ਬੰਦੇ ਦੇਖ ਰਹੇ ਆ ਕਿ ਆਪਸ ਦੇ ਵਿੱਚ ਭਿੜਦੇ ਨਜ਼ਰ ਆ ਰਹੇ ਨੇ, ਪਰ ਅਕਾਲੀ ਦਲ ਦੀ ਅਜੇ ਤੱਕ ਕੋਈ ਖਬਰ ਨਹੀਂ ਆਈ। ਜਾਣੀ ਕਿ ਹੁਣ ਆਪਾਂ ਇਹ ਕਹਿ ਦਈਏ ਕਿ ਅਕਾਲੀ ਦਲ ਦੇ ਜਿਹੜੇ ਪਿੰਡਾਂ ਦੇ ਵਿੱਚ ਵਰਕਰ ਨੇ ਬਹੁਤ ਘੱਟ ਰਹਿ ਗਏ ਨੇ ਤੇ ਅਨੇਕਾਂ ਪਿੰਡਾਂ ਦੇ ਵਿੱਚੋਂ ਜਿਹੜਾ ਅਕਾਲੀ ਦਲ ਵੱਲੋਂ ਆਪਣਾ ਜਿਹੜਾ ਸਰਪੰਚ ਜਾਂ ਮੈਂਬਰ ਕਹਿ ਦਈਏ, ਕੋਈ ਵੀ ਉਮੀਦਵਾਰ ਜਿਹੜਾ ਉਹਨਾਂ ਨੇ ਖੜਾ ਨਹੀਂ ਕੀਤਾ। ਇਹ ਸਭ ਤੋਂ ਵੱਡੀ ਖਬਰ ਆ ਕਿ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਕਿ ਸਰਪੰਚੀ ਤੇ ਮੈਂਬਰੀ ਦੀ ਚੋਣਾਂ ਦੇ ਵਿੱਚ ਆਪਣੇ ਬੰਦੇ ਕੋਈ ਵੀ ਖੜੇ ਨਹੀਂ ਕੀਤੇ, ਕਿਸੇ ਨੂੰ ਵੀ ਜਿਹੜਾ ਕਿ ਆਪਾਂ ਇਹ ਕਹਿ ਦਈਏ ਕਿ ਪਾਰਟੀ ਵੱਲੋਂ ਖੜਾ ਨਹੀਂ ਕੀਤਾ ਗਿਆ। ਤੇ ਦੂਜੇ ਪਾਸੇ ਕੱਲ੍ਹ ਆਪਣੇ ਕਾਂਗਰਸੀ ਤੇ ਆਮ ਆਦਮੀ ਪਾਰਟੀ ਵੱਲੋਂ ਸਰਪੰਚ ਵੀ ਖੜੇ ਹੋਏ ਨੇ ਤੇ ਮੈਂਬਰ ਵੀ ਖੜੇ ਹੋਏ ਨੇ। ਪਰ ਇਹ ਸਭ ਤੋਂ ਵੱਡੀ ਇਸ ਵਾਰ ਦੀ ਆਪਾਂ ਕਹਿ ਦਈਏ ਵਜ੍ਹਾ ਹੈਗੀ, ਜੇ ਆਪਾਂ ਇਹ ਕਹਿ ਦਈਏ ਕਿ ਲੋਕਾਂ ਦੇ ਅੰਦਰ ਅਜੇ ਵੀ ਜਿਹੜਾ ਅਕਾਲੀ ਦਲ ਦੇ ਖਿਲਾਫ ਜਿਹੜਾ ਗੁੱਸਾ ਗਾ ਤੇ ਉਹ ਜਿਉਂ ਦਾ ਤਿਉਂ ਆ ਤੇ ਕੋਈ ਵੀ ਜਿਹੜਾ ਅਕਾਲੀ ਦਲ ਦਾ ਵਰਕਰ ਆ ਉਹ ਮੂਹਰੇ ਨਹੀਂ ਆ ਰਿਹਾ। ਉਹ ਘਰੇ ਬੈਠਣਾ ਹੀ ਮੁਨਾਸਿਬ ਸਮਝਦਾ ਆ ਕਿ ਮੈਂ ਘਰੇ ਬੈਠ ਕੇ ਜਿਹੜਾ ਆਪਣਾ ਟਾਈਮ ਲੰਘਾ ਸਕਾਂ ਤੇ ਲੋਕ ਟਿੱਚਰਾਂ ਕਰਦੇ ਨੇ। ਇਸ ਕਰਕੇ ਜਿਹੜਾ ਅਕਾਲੀ ਦਲ ਵੱਲੋਂ ਕੋਈ ਵੀ ਮੈਂਬਰ, ਸਰਪੰਚ ਕੋਈ ਵੀ ਨਹੀਂ ਖੜਾ ਕੀਤਾ ਜਾ ਰਿਹਾ, ਨਾ ਹੀ ਕਿਸੇ ਦੀ ਸਪੋਰਟ ਕੀਤੀ ਜਾ ਰਹੀ ਆ। ਇਹ ਸਭ ਤੋਂ ਵੱਡੀ ਜਿਹੜੀ ਅਹਿਮ ਖਬਰ ਆ, ਇਹ ਇਹ ਵੀ ਇੱਕ ਸੋਚਣ ਵਾਲੀ ਖਬਰ ਆ। ਤੇ ਤੁਸੀਂ ਜਿਹੜਾ ਨਿਹਾਲ ਸਿੰਘ ਵਾਲੇ ਦੀ ਪੂਰੀ ਵੀਡੀਓ ਆ, ਜਿਹੜੀ ਕਾਂਗਰਸ ਵੱਲੋਂ ਇਹ ਦੋਸ਼ ਲਾ ਲਾਏ ਜਾ ਰਹੇ ਨੇ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਤੁਸੀਂ ਸੁਣੋ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਧੰਨਵਾਦ।
ਗੱਲ ਖਤਮ ਹੈ ਯਾਰ।
ਆ ਫੜੀਆਂ ਦੇਖੀ। ਸੋ ਆਜੋ ਬਾਈ ਮਿੱਤਰੋ। ਸੋ ਅੱਜ ਮੈਂ ਮੋਗਾ ਪ੍ਰਸ਼ਾਸਨ ਮੂਹਰੇ ਬੇਨਤੀ ਕਰਦਾ ਆ, ਸਾਡੇ ਡਾਲੇ ਦੇ ਸਾਰੇ ਮੋਹਤਬਰ ਇਨਸਾਨ ਖੜੇ ਆ, ਡਾਲੇ ਦੀਆਂ ਫਾਈਲਾਂ ਸਾਰੀਆਂ ਅਸੀਂ ਭਰਨੀਆਂ। ਸੋ ਕਿਤੇ ਨਾ ਕਿਤੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਜੇ ਸਾਡੇ ਬੰਦਿਆਂ ਦਾ ਨੁਕਸਾਨ ਹੋਇਆ, ਜੇ ਕੋਈ ਸਾਡੇ ਬੰਦਿਆਂ ਨਾਲ ਧੱਕਾ ਹੋਇਆ ਡਾਲੇ ਦੇ ਵਿੱਚ, ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਸੀਂ ਨਹੀਂ ਚਾਹੁੰਦੇ, ਸਾਰੇ ਸਾਰੇ ਸ਼ਾਂਤੀ ਨਾਲ ਕਾਗਜ਼ ਭਰਨ, ਲੋਕਤੰਤਰ ਹੈ, ਇੱਥੇ ਕੋਈ ਵੀ ਜਿੱਤ ਸਕਦਾ। ਸੋ ਮੈਂ ਇੱਕ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬਾਨ ਨੂੰ, ਐਸਡੀਐਮ ਸਾਹਿਬਾਨ ਨੂੰ, ਡੀਸੀ ਸਾਹਿਬਾਨ ਨੂੰ, ਜੇ ਸਾਡੇ ਡਾਲੇ ਪਿੰਡ ਦੇ ਕਿਸੇ ਕਾਂਗਰਸੀ ਨੂੰ ਕੋਈ ਨੁਕਸਾਨ ਹੋਇਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ।
ਇੱਧਰ ਕਰ ਮਾੜਾ ਜਿਹਾ। ਮੈਂ ਬੇਨਤੀ ਕਰਦਾਗਾ ਪ੍ਰਸ਼ਾਸਨ ਮੋਗਾ ਨੂੰ, ਸਾਡੇ ਜ਼ਿਲ੍ਹਾ ਚੋਣ ਅਫਸਰ ਨੂੰ, ਏਡੀਸੀ ਸਾਹਿਬ ਨੂੰ ਵੀ ਇੱਥੇ ਕੋਈ ਹੱਲ ਕੀਤਾ ਜਾਵੇ। ਤੇ ਹਾਲ ਦੇਖੋ ਕੀ ਹੈ ਵੀ ਹੁਣ ਜੇ ਕਿਸੇ ਦੀ ਨੋਮੀਨੇਸ਼ਨ ਰਹਿੰਦੀ ਹੈ, ਜ਼ਿੰਮੇਵਾਰੀ ਕਿਹਦੀ ਹੈ? ਸਾਡੇ ਬੰਦੇ ਤਾਂ ਪਿੱਛੇ ਬੈਠੇ ਆ ਲਾਈਨਾਂ 'ਚ, ਜਿਹੜੇ ਡੰਮੀ ਹੈਗੇ ਆ ਉਹ ਮੂਹਰੇ ਲਾਈਨਾਂ 'ਚ ਲੱਗੇ ਆ ਵੀ ਓਰੀਜਨਲ ਜਿਹੜੇ ਜੇਤੂ ਜਿੱਤ ਸਕਦੇ ਇਲੈਕਸ਼ਨ, ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਕੋਈ ਪੁਲਿਸ ਪ੍ਰਸ਼ਾਸਨ ਦਾ ਇੱਥੇ ਕੋਈ ਇੱਕ ਪੁਲਿਸ ਮੁਲਾਜ਼ਮ ਨਹੀਂ ਹੈਗਾ, ਦੇਖੋ ਕਿਤੇ ਵੀ ਕੋਈ ਇੰਤਜ਼ਾਮ ਨਹੀਂ ਹੈਗਾ। ਦੇਖੋ ਲੋਕ ਕਿਵੇਂ ਬੈਠੇ ਇੱਥੇ, ਬੈਠੇ ਕਿਵੇਂ ਆ, ਲੇਡੀਜ਼ ਕਿਵੇਂ ਬੈਠੀਆਂ ਇੱਥੇ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਧੱਕਾ ਕਰੋ, ਮਾੜਾ ਜਿਹਾ ਜਾਇਜ਼ ਕਰ ਲਓ, ਇੰਨਾ ਧੱਕਾ ਨਾ ਕਰੋ। ਸਮਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਮਾੜਾ ਧਿਆਨ ਦਿਵੋ ਜਨਤਾ ਦੇ, ਸਾਡੇ ਸ- ਕਾਂਗਰਸੀ ਉਮੀਦਵਾਰਾਂ ਦੇ ਕ- ਕਾਗਜ਼ ਦਾਖਲ ਕਰਾਓ।
ਉਹ ਇੱਕ ਤੁਹਾਨੂੰ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਅੱਗੇ ਸਾਡੇ ਇਸ ਪਾਰਟੀ ਬਾਜੀ ਦੀ ਸਾਡਾ ਬਲਾਕ ਪ੍ਰਧਾਨ ਸਾਡਾ ਵੱਡਾ ਵੀਰ ਬੱਲੀ ਭੇਟਾ ਚੜ ਗਿਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਬੇਨਤੀ ਆ, ਆਪ ਧਿਆਨ ਦਿਓ ਡਾਲੇ ਪਿੰਡ ਵੱਲ। ਸੋ ਸਾਰੇ ਵਿਚਾਰੇ ਇੱਥੇ ਤੁਰੇ ਫਿਰਦੇ ਆ, ਕੋਈ ਡਰਿਆ ਫਿਰਦਾ ਵੀ ਮੇਰੇ ਕਾਗਜ਼ ਖੋਹ ਲੈਣਗੇ, ਕੋਈ ਡਰਿਆ ਫਿਰਦਾ ਵੀ ਮੇਰੇ ਗਲ ਪੈ ਜਾਣਗੇ। ਸੋ ਮਿੱਤਰੋ, ਅਸੀਂ ਖੜੇ ਆ ਤੁਹਾਡੇ ਨਾਲ ਡਾਂਗ ਲੈ ਕੇ, ਭੱਜਦੇ ਨਹੀਂਗੇ, ਪਰ ਘੱਟੋ ਘੱਟ ਡਿਊਟੀ ਪ੍ਰਸ਼ਾਸਨ ਦੀ ਬਣਦੀ ਆ, ਪ੍ਰਸ਼ਾਸਨ ਇਸ ਗੱਲ ਵੱਲ ਜ਼ਰੂਰ ਧਿਆਨ ਦੇਵੇ। ਐਸਐਸਪੀ ਸਬਾਨ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਬਹੁਤ ਇਮਾਨਦਾਰ ਅਫਸਰ ਹੋ, ਘੱਟੋ ਘੱਟ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਦੇ ਡਾਲਾ ਪਿੰਡ ਵੱਲ ਜ਼ਰੂਰ ਧਿਆਨ ਦਿਓ।
ਠੀਕ ਹੈ ਜੀ।